ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਏ ਆ ਡਾਕਟਰ ਗੁਰਸਾਹਿਬ ਸਿੰਘ ਹੋਣਾ ਦੇ ਕੋਲ। ਅੱਜ ਡਾਕਟਰ ਗੁਰਸਾਹਿਬ ਸਿੰਘ ਹੋਣਾ ਦੇ ਕੋਲ ਦੋਸਤੋ ਟੋਟਲ ਛੇ ਵਹਿੜਾਂ ਵਿਕਾਊ ਆ। ਮਾਲ ਤਕਰੀਬਨ ਸੋਇਆ ਸਵਾਇਆ ਵੀ ਆ, ਗੱਬਣ ਵਹਿੜ ਹੋਈ ਉਹ ਵੀ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਇੱਕ ਜਰਸੀ ਇੱਕ ਜਰਸੀ ਵਹਿੜ ਤੁਹਾਨੂੰ ਦਿਖਾਵਾਂਗੇ, ਗੱਬਣ ਟੁੱਕੀ ਤਿਆਰੀ ਤੇ ਆ।
ਸੂਈ ਹੀ ਆ, ਗੱਭਣ ਇੱਕੋ ਹੀ ਵੜ।
ਬਾਕੀ ਮਾਲ ਦੋਂਦਾ ਚੌਗਾ ਚਾਰ ਦੰਦ ਦੇ ਵਿੱਚ, ਜੇਕਰ ਕੋਈ ਛਿੱਗਾ ਹੋਇਆ ਤੇ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਕਨਫਰਮ ਕਰਾ ਦਿਆਂਗੇ। ਸੋ ਤਰੀਕ ਅੱਜ ਇੱਕ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ ਡਾਕਟਰ ਗੁਰਸਾਹਿਬ ਦੇ ਨਾਲ, ਆਓ ਮਿਲਾਉਣੇ ਆ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ, ਕਾਇਮ ਸਿੱਤਾ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਕਿਰਪਾ ਜੀ ਗੁਰੂ ਰਾਮਦਾਸ ਜੀ ਦਾ ਆਪਣਾ।
ਚੱਲ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ
ਡਾਕਟਰ ਸਾਹਿਬ ਵਹਿੜਾਂ ਦੇ ਟੋਟਲ ਛੇ ਆ,
ਹਾਂਜੀ ਛੇ ਵਜੇ ਅੱਜ ਪੰਜਾਬ ਵਾਲੀ ਜਰਸੀ ਬਾਈ ਤੇਈ ਲੀਟਰ ਵਾਲੀ ਆ। ਇੱਕ ਚੌਗੀ ਵੱਛੀ ਜਿਹੜੀ ਤਾਜੀ ਸੂਈ ਆ, ਅੱਜ ਹੀ ਸੂਈ ਆ ਤੇ ਹੁਣੇ ਜੇਰ ਪਈ ਆ, ਪ੍ਰੋਪਰ ਜੇਰ ਪੈ ਗਈ, ਏ ਬੀ ਐਸ ਸੀਮਨ ਦੀ ਆ ਤੇ ਪਿੱਛੇ ਵੱਛੀ ਵੀ ਏ ਬੀ ਐਸ ਸੀਮਨ ਦੀ।
ਬਾਈ ਤੇਈ ਆ ਆ ਹਾਂ, ਮਗਰ ਬੱਛੀ ਆ ਗਈ ਆ।
ਤੇ ਇੱਕ ਹੋਰ ਤੋਹਫਾ ਏ ਲਾਸਟ ਤੇ, ਉਹਦੇ ਮਗਰੀ ਵੱਛੀ ਵਿਖਾ ਲਾਂਗੇ ਜਰਸੀ।
ਆ ਤੋਹਫੇ ਵਿਖਾਉਣੇ, ਤੋਹਫੇ ਅੱਜ ਗਰਮੀ ਦੇ ਤੋਹਫੇ ਹੈ।
ਹਾਂਜੀ ਹਾਂਜੀ ਮੌਸਮ ਹੈ ਠੰਡਾ ਹੀ ਆ, ਮੀਂਹ ਪੈ ਜਾਂਦਾ ਵੈਸੇ ਗਰਮੀ ਦੇ ਨਾਲ ਹੁਣ ਤੇ।
ਹਾਂ ਨਹੀਂ, ਹੁਣ ਤਾਂ ਮੀਂਹ ਪੈਣ ਲੱਗ ਪਏ ਸਾਰੇ ਪਾਸੇ, ਠੰਡਾ ਹੋ ਗਿਆ।
ਹਾਂਜੀ ਹਾਂਜੀ ਮੌਸਮ ਵਧੀਆ ਹੋ ਗਿਆ, ਗਰਮੀ ਬਹੁਤ ਪਈ।
ਚਲੋ ਇਹਨਾਂ ਨੂੰ ਵੀ ਕਰਮ ਵਾਲੀਆਂ ਨੂੰ ਰਾਹਤ ਮਿਲ ਗਈ ਆ।
ਹਾਂਜੀ ਹਾਂਜੀ
ਇੱਕੋ ਇੱਕ ਵੈੜ ਕਿਸਾਨ ਵੀਰੋ ਜਿਹੜੀ ਵਿਖਾਉਣੀ ਆ ਜਰਸੀ ਨਸਲ ਬਰੀਡ ਦੇ ਵਿੱਚ, ਇਹ ਗੱਬਨ ਟੁੱਕੀ ਆ ਕਰਮਾਂ ਵਾਲੀ, ਠੀਕ ਆ ਜੀ। ਬਾਕੀ ਮਾਲ ਸਾਰਾ ਹੀ ਸੋਇਆ ਸਵਾਇਆ ਡਾਕਟਰ ਸਾਹਿਬ ਦੇ ਕੋਲ, ਤਸੱਲੀ ਨਾਲ ਆਪਾਂ ਮਾਲ ਵਿਖਾਵਾਂਗੇ। ਅਬ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ ਇਸੇ ਬੱਚੀ ਤੋਂ।
ਹਾਂਜੀ ਹਾਂਜੀ ਇਹ ਚਾਰ ਦੰਦ ਤੇ।
ਇਹ ਚਾਰ ਦੰਦ ਆ ਵੀਰੇ।
ਹਾਂਜੀ, ਚਾਰ ਦੰਦ ਦੇ ਪਿੱਛੇ ਵੱਛੀ ਵੀ ਬਿਊਟੀ ਦੇ ਵਿੱਚ ਆ ਗਈ।
ਲਓ ਜੀ, ਮਗਰ ਬੱਚੀ ਆ ਗਈ ਆ, ਗਿੱਲਾ ਨਾੜੂ ਆ, ਏ ਬੀ ਐਸ ਦੀ, ਠੀਕ ਹੈ ਜੀ।
ਹਾਂਜੀ ਹਾਂਜੀ ਏ ਬੀ ਐਸ ਸੀਮਨ ਦੀ ਆ। ਹਾਂਜੀ, ਖੁਦ ਵੀ ਏ ਬੀ ਐਸ ਸੀਮਨ।
ਇਹ ਡਾਕਟਰ ਅੱਜ ਰਾਤੀ ਸੂਈ ਹੈ ਕਿ ਮਾਰਨਿੰਗ?
ਮੈਂ ਕਿਹਾ ਸ- ਸੰਧੂ ਸਾਹਿਬ ਸਵੇਰੇ ਅੱਠ ਨੌ ਵਜੇ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ, ਜੇਰ ਵੀ ਕਰਾਂਗੇ ਬਾਬਾ ਲਾਸਟ ਤੇ।
ਠੀਕ ਆ।
ਤੇ ਵੇਖੋ ਜੀ ਕਿਆ ਖੂਬਸੂਰਤੀ, ਤੂੰ ਤੱਕ ਹੀ ਲੇਵਾ ਲੱਗਾ ਹੈ, ਸੂਸਵਾ ਦੇ ਵਿੱਚ ਹੀ ਆਈ ਅੱਜ।
ਹੂੰ ਸੋ ਠੀਕ ਆ, ਸੋ ਸੂ ਸੁਭਾਅ ਦੇ ਵਿੱਚ ਆ, ਠੀਕ ਆ ਜੀ। ਅੱਜ ਹੀ ਸੂਈ ਹੈ ਕਰਮਾਂ ਵਾਲੀ, ਜੇਰ ਜੂਰ ਪ੍ਰੋਪਰ ਪੈ ਚੁੱਕੀ ਆ।
ਤੇ ਵੱਛੀ ਪਲੱਸ ਪੁਆਇੰਟ ਵੱਛੀ।
ਉਹਦੀ ਤਸੱਲੀ ਦੇ ਲਈ ਕਿਸੇ ਭਰਾ ਨੂੰ ਵੀਡੀਓ ਰਿਕਾਰਡਿੰਗ ਵੀ ਮਿਲ ਸਕਦੀ ਹੈ, ਠੀਕ ਆ। ਮੁੱਠੀ ਮੁੱਠੀ ਥਣ ਆ, ਬਾਕੀ ਕੰਪੈਕਟ ਅੱਡਰ ਦੇ ਵਿੱਚ ਆ, ਠੀਕ ਆ ਜੀ। ਤੇ ਕੱਦ ਵਹਿੜ ਦਾ ਬਿਲਕੁਲ ਤੁਸੀਂ ਚੈੱਕ ਕਰੋ, ਮੀਡੀਅਮ ਹਾਈਟ ਦੇ ਵਿੱਚ, ਠੀਕ ਆ। ਬਾਕੀ ਵੱਛੀ ਨਵੀਂ ਆ, ਹਜੇ ਆਉਣ ਵਾਲੇ ਸਮੇਂ ਦੇ ਵਿੱਚ ਜਵਾਨ ਹੁੰਦੇ ਹੋਰ ਵੀ ਕੱਦ ਕਾਠ ਕਰ ਜੂਗੀ। ਸੋ ਪਿਓਰ ਜਿਹੜੀ ਚਾਰ ਦੰਦ ਚੌਕੀ ਇਹ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਮਗਰ ਵੀ ਵੱਛੀ ਆ ਏ ਬੀ ਐਸ ਸੀਮਨ ਦੀ, ਬਹੁਤ ਵਧੀਆ। ਡਾਕਟਰ ਥੋੜੀ ਬਾਤੀ ਚੋਚ ਆ ਕੇ ਵੀਰ ਵੇਖ ਲਈ।
ਹਾਂਜੀ ਹਾਂਜੀ ਬੋਲਾ ਚੋਇਆ ਤੇ ਸੰਧੂ ਸਾਹਿਬ ਦਿਖ ਨਹੀਂ ਜੱਥ ਨਾਲ, ਕਿਉਂਕਿ ਲੇਵਾ ਲੈ ਕੇ ਖਲੋਤਾ ਨਹੀਂ ਜਾਂਦਾ ਵੈਰ ਤੋਂ।
ਹਾਂ
ਫਿਰ
ਹਾਂ ਐਨ ਥੋੜਾ ਨਾਲ ਲਾਗਿਆਂ ਤੋਰਦੇ ਡਾਕਟਰ, ਆ ਦੇਖੋ।
ਵੱਛੀ ਦਾ ਕਰਦੀ ਨਾ ਫਿਰ ਅੱਜ ਹੀ ਸੂਈ ਆ। ਇਹ ਠੰਡੀ ਸੰਧੂ ਸਾਹਿਬ ਬਹੁਤ ਜ਼ਿਆਦੀ ਹੈ ਫਿਰ
ਹਾਂ ਲਓ ਵੀ ਆਰਡਰ ਦੇਖੋ, ਬਹੁਤ ਖੂਬਸੂਰਤ ਆਰਡਰ ਆ, ਠੀਕ ਆ ਜੀ।
ਉਮਰ ਦੇ ਹਿਸਾਬ ਨਾਲ ਹਾਈਟ ਵੇਖੋ ਤੇ ਲੈਂਥ ਵੇਖੋ ਕਿੱਡੀ ਵਧੀਆ ਤੇ ਬਿਊਟੀ ਬਹੁਤ ਜ਼ਿਆਦੀ ਆ।
ਪੱਥਰ ਵਰਗਾ ਲੇਵਾ। ਹੂੰ ਬਿਲਕੁਲ ਛੋਟੀ ਜੀ ਫੇਸ ਕੁਆਲਿਟੀ, ਛੋਟੀ ਜਿਹੀ ਬੂਥੀ ਆ, ਛੋਟਾ ਕੰਨ ਆ।
ਹੁਣ ਹਾਂਜੀ ਹਾਂਜੀ ਓਨਾ ਹੀ ਲੇਵਾ ਤੂੰ ਤੱਕ ਲੇਵਾ ਤੇ ਓਨਾ ਹੀ ਗਾੜੀ ਧੋਨੀ ਤੱਕ।
ਸੋ ਹਵਾਨੇ ਲੇਵੇ ਦੀ ਦੋਸਤੋ ਪੂਰੀ ਸਾਫ ਸੁਥਰੀ ਆ। ਸੋ ਜਿੰਨੀ ਆਪਾਂ ਇਹਦੀ ਸਿਫਤ ਕਰ ਲਈਏ ਉਨੀ ਥੋੜੀ ਆ, ਠੀਕ ਆ ਜੀ, ਕਿਉਂਕਿ ਵੇਖਦੇ ਆ ਸਾਰੇ ਐਨੀਮਲ ਦਾ ਪਤਾ ਲੱਗ ਹੀ ਜਾਂਦਾ, ਬਿਲਕੁਲ ਸਾਫ ਸੁਥਰਾ ਪਸ਼ੂ ਆ, ਠੀਕ ਆ ਜੀ।
ਤੇ ਪਿੱਛੇ ਜਿਹੜਾ ਪਲੱਸ ਪੁਆਇੰਟ ਵੱਛੀ ਨਗੀਨਾ ਚੰਗੀ ਸੀਮਨ ਦੀ।
ਚਲੋ ਮਗਰ ਵਾਧੇ ਦਾ ਕੰਮ ਹੋ ਗਿਆ, ਮਗਰ ਬੱਚੀ ਆ ਗਈ ਹੈ, ਠੀਕ ਆ ਜੀ। ਗਿੱਲੇ ਨਾੜੂ ਬੱਚਾ, ਬਹੁਤ ਖੂਬਸੂਰਤ ਆ। ਕਰੋ ਚੈੱਕ।
ਡਾਕਟਰ ਸਾਹਿਬ, ਕੀ ਡਿਮਾਂਡ ਰਹੂਗੀ ਦੀ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇਹ ਪਝੱਤਰ ਦੀ ਦੇ ਦਾਂਗੇ।
ਹਾਂਜੀ, ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਕੋਈ ਵਿੱਚੋਂ ਵੀਰੇ ਕਸਰਾਂ ਕੁਸਰਾਂ ਕੱਢ ਕੇ ਦੇ ਦਈਏ ਮਾਲ ਹੈ,
ਉਹ ਸੰਧੂ ਸਾਹਿਬ ਕਰ ਦਾਂਗੇ ਮੌਕੇ ਤੇ ਮੌਨ ਤਨ।
ਉਹ ਕਰ ਦੇਗਾ ਹਨਾ?
ਹਾਂਜੀ ਹਾਂਜੀ, ਸੱਤਰ ਦੀ ਹੋ ਜੂਗੀ ਜੈਸ ਤੇ ਨੋ।
ਹਾਂ ਨਾ, ਲੈ ਵੀ ਠੀਕ ਆ ਜੀ।
ਹਾਂਜੀ
ਸੋ ਨਾਲ ਦੀ ਨਾਲ ਹੀ ਡਾਕਟਰ ਸਾਹਿਬ ਜਿੱਥੇ ਕਿ ਦੇਣੀ ਉੱਥੇ ਨਾਲ ਦੀ ਨਾਲ ਹੀ ਆਪਾਂ ਦੱਸੀ ਚੱਲੀਏ। ਇਹ ਸੱਤਰ ਹਜ਼ਾਰ ਦੀ ਮਿਲ ਜੂਗੀ, ਹਾਂ ਨਾ, ਠੀਕ ਆ ਜੀ। ਮੌਕੇ ਤੇ ਚਲੋ ਕੋਈ ਵਿੱਚੋਂ ਕੋਈ ਰੱਸਾ ਛੜਾਈ ਕੋਈ ਸੌ ਦੋ ਸੌ ਰੁਪਇਆ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਕਰ ਦਾਂਗੇ। ਬਾਕੀ ਉਹ ਚਾਰ ਦੰਦ ਆ ਵੈੜ ਦੇ, ਬਾਕੀ ਜਿਹੜੇ ਥਾਣ ਚਾਹੀਦੇ ਨਾ, ਜਿਹੜੀ ਬਿਊਟੀ ਚਾਹੀਦੀ ਆ, ਆਪਾਂ ਜਿਆਦਾ ਤਾਰੀਫ ਨਹੀਂ ਕਰਦੇ, ਵੈੜ ਦੀ ਖੁਦ ਹੀ ਦੱਸਣ ਦੀ ਆ।
ਆ ਆ ਨਹੀਂ ਬਾਹਰ ਹੀ ਗੱਲ ਕਰਾਉਣ ਡਈ ਆ ਵੀ ਕੋਈ ਨਾ ਕੁਛ ਹੈਗੀ ਆ।
ਹਾਂਜੀ ਹਾਂਜੀ, ਚਵਾਈ ਚੋਈ ਦੀ ਵੀ ਓਕੇ ਹੀ ਆ।
ਲਓ ਵੀ ਸੱਤਰ ਹਜ਼ਾਰ ਦੀ ਆ, ਠੀਕ ਆ। ਆ ਦੇ ਹਾਂ,
ਇਧਰ ਦੇਖ ਲਓ, ਇਹ ਥੋੜਾ ਵੀ ਕੋਈ ਜਿਸ ਤਰ੍ਹਾਂ ਕੋਈ ਮਰਜ਼ੀ ਬੈਠ ਰਵੇ।
ਲਓ ਜੀ, ਕੋਈ ਬੰਗਾ ਨਹੀਂ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਠੀਕ ਆ।
ਹਾਂਜੀ,
ਸੋ ਸੱਤਰ ਹਜ਼ਾਰ ਦੀ ਆ। ਇਸ ਤੋਂ ਬਾਅਦ ਅਗਲੇ ਬੰਨੇ ਡਾਕਟਰ ਆਪਣੇ ਕੋਲ ਇੱਕ ਜਰਸੀ ਵੈੜ ਆ ਗਈ ਆ।
ਆਹ ਨਗੀਨਾ ਦਿਖਾ ਦਿੰਦੇ ਸੰਧੂ।
ਲਓ ਵੀ ਗੱਬਣ ਵੈੜ ਆ ਗਈ ਆ ਜਰਸੀ, ਠੀਕ ਆ ਜੀ। ਸਾਰੇ ਸੂਏ ਸੂਏ ਮਾਲ ਦੇ ਵਿੱਚੋਂ ਇੱਕ ਇੱਕ ਨਾਗ ਜਿਹੜਾ ਗੱਬਣ ਆਪਾਂ ਤੁਹਾਨੂੰ ਦਿਖਾਉਣਾ। ਕਿੰਨਵੇਂ ਸੂਏ ਸੂੰਦੀ ਹੈ ਡਾਕਟਰ?
ਇਹ ਦੂਜਾ
ਦੂਜਾ ਸੂਆ ਜਰਸੀ, ਗਰਮੀ ਦੀ ਜਿੰਦ ਜਾਨ।
ਵੱਡੀ ਪੰਜਾਬ ਵਾਲੀ ਜੇ।
ਬਾਕੀ ਜਿਹੜੇ ਭਰਾ ਨੇ ਜਰਸੀ ਖਰੀਦਣੀ ਆ, ਉਹਦਾ ਧਿਆਨ ਜਰਸੀ ਦੇ ਵਿੱਚ ਹੀ ਹੁੰਦਾ ਵੀ ਜਰਸੀ ਖਰੀਦੀਏ।
ਇਹ ਨਾ ਸੰਧੂ ਸਾਹਿਬ ਬੜੇ ਚਿਰ ਦੀ ਚਾਹ ਦੀ ਇਹ ਵੈੜ ਤੇ ਵੀ ਪੰਜਾਬ ਵਾਲੀ ਜਰਸੀ ਵੱਡੀ ਦਈਏ।
ਆ ਠੀਕ ਆ ਬਾਈ।
ਵੀਰ ਭੈਣ ਭਰਾ ਰੋਜ਼ ਫੋਨ ਲਾਉਂਦੇ ਸੀ ਪੰਜਾਬ ਵਾਲੀ ਜਰਸੀ ਲਿਆਓ।
ਆ ਨਹੀਂ, ਵਾਕਈ ਪੰਜਾਬ ਵਾਲੀ ਜਰਸੀ ਹੈਗੇ, ਪੂਰੀ ਪਲੀ ਸੰਭੀ ਆ।
ਵੇਖੋ ਜੀ ਕਿਆ
ਸੋ ਹਵਾਨਾ ਲੇਵਾ ਦੋਸਤੋ ਬਿਲਕੁਲ ਤੂੰ ਨਾਲ ਜਿਹੜਾ ਲੇਵਾ ਬਣਾਈ ਖੜੀ ਹੈ, ਅੱਗੋਂ ਸਟਾਰਟ ਹੋ ਕੇ ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ, ਟਿਕਾਣੇ ਤੇ ਲੇਵਾ।
ਤੇ ਥਾਣ ਵੀ ਬੜਾ ਸੋਹਣਾ ਪਿਆਰਾ ਲੱਗਾ ਏ।
ਹਾਂ, ਸੋ ਮੁੱਠੀ ਮੁੱਠੀ ਥਾਣਾ ਆਹ ਫੇਸ ਵਿਖਾ ਮਾੜਾ ਜਿਹਾ ਲੈ ਵੀ ਡਾਕਟਰ, ਆਹ ਦੇਖੋ ਬਲੈਕ ਤੇ ਵਾਈਟ, ਠੀਕ ਹੈ, ਬਲੈਕ ਤੇ ਬਿਲਕੁਲ ਰੈੱਡ।
ਇਹ ਇਹਦਾ ਤਾਂ ਜਦੋਂ ਹਾਂਜੀ ਹਾਂਜੀ, ਜਿਹੜੀ ਚੀਜ਼ ਚਾਹੀਦੀ ਸਾਰੀ ਉਹ। ਤੇ ਥਾਣ ਵੀ ਕਰਮਾਂ ਵਾਲੀ ਨੂੰ ਉਹ ਜਿਹੜਾ ਕਰ ਦਿੰਦੇ ਵੀ ਬੜਾ ਕਰਮ ਵਾਲਾ ਲੱਗਾ ਜੀ।
ਹਾਂਜੀ, ਉਹ ਵੀ ਮੁੱਠੀ ਮੁੱਠੀ ਥਣ, ਬਹੁਤ ਸਵਾਦੀ ਹੈ, ਠੀਕ ਹੈ ਜੀ। ਸੋ ਤਿਆਰੀ ਦੇ ਡਾਕਟਰ ਕੱਢ ਜੂ ਦੋ ਤਿੰਨ ਦਿਨ।
ਹਾਂ, ਦੋ ਚਾਰ ਦਿਨ ਕੱਢਣਗੇ।
ਲਓ ਜੀ, ਦੋ ਚਾਰ ਦਿਨ ਹਜੇ ਸਮਾਂ ਲੈ ਕੇ ਜਾ ਸਕਦੀ ਆ। ਬਾਕੀ ਪੰਜਾਬ ਵਾਲੀ ਜਰਸੀ ਦੇ ਵਿੱਚ ਹੀ ਹਾਈਟ ਕਰਦਾ, ਕੋਈ ਛੋਟੀ ਨਹੀਂ ਗੀ, ਠੀਕ ਆ ਜੀ। ਜਿਵੇਂ ਹਿਮਾਚਲੀ ਜੀ ਜਰਸੀ ਵੇਖਦੇ ਆ ਵੀ ਉਹ ਗੱਲਬਾਤ ਨਹੀਂ ਗੀ, ਪੰਜਾਬ ਵਾਲੀ ਜਰਸੀ।
ਬਾਕੀ ਥਾਣ ਜਿਹੜਾ ਲੱਗਾ ਨਾ ਸੰਧੂ ਸਾਹਿਬ, ਉਹ ਕਰਮ ਵਾਲੀ ਨੂੰ ਇਹੋ ਆਂਦੀ ਮੈਨੂੰ ਹੀ ਲੱਗਾ ਬਸ।
ਹਾਂ, ਕਰੋ ਚੈੱਕ, ਸਫਾਈਆਂ ਵੇਖੋ, ਗੋਲ ਗੱਲ ਵੇਖੋ, ਬਾਕੀ ਬਹੁਤ ਵਧੀਆ, ਠੀਕ ਆ ਜੀ। ਮੁੱਠੀ ਥਣ, ਬਾਕੀ ਟਿੱਪਣ ਦੀ ਤੇ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਹੈਗੀ ਕੋਈ।
ਆਓ ਆਪਣੀ ਗਰੰਟੀ ਹੁੰਦੀ ਹਰ ਵੀਡੀਓ ਦੇ ਵਿੱਚ।
ਠੀਕ ਆ ਭਰਾ, ਲਓ ਵੀ ਕਰੋ ਗੱਲਬਾਤ, ਠੀਕ ਆ।
ਤੂੰ ਤਾਂ ਕੀ ਲੇਵਾ ਲੱਗਾ ਤੇ ਆਪਾਂ ਇਹਦੀ ਕੀ ਤਾਰੀਫ ਕਰਨੀ। ਪਹਿਲਾਂ ਦਾ ਸਹੀ ਜਿਹੜਾ ਘਰਾਂ ਦੇ ਕਹਿਣ ਦੇ ਮੁਤਾਬਕ ਬਾਈ ਲੀਟਰ ਚਵਾਉਣਾ ਵੀ ਚਾਹੀਦਾ ਸੰਧੂ ਸਾਹਿਬ ਇਹਨੂੰ।
ਨਾ ਲਓ ਵੀ ਠੀਕ ਆ ਜੀ।
ਆਂਦਾ ਵਿੱਕੀ ਜਿੱਡੀ ਵਹਿ ਰਿਹਾ ਚਵਾਇਆ ਵੀ ਹੋਊਗਾ।
ਸੋ ਦੁੱਧ ਬਾਕੀ ਅੱਗੇ ਫਾਰਮਰ ਭਰਾ ਦੀ ਸੇਵਾ ਵੀ ਡਿਪੈਂਡ ਆ, ਬਾਕੀ ਚਲੋ ਨਸਲ ਬਰੀਡ ਨੇ ਦੁੱਧ ਚਵਾਉਣਾ ਹੀ ਹੁੰਦਾ, ਠੀਕ
ਹਾਂਜੀ ਹਾਂਜੀ, ਉਹ ਸਾਂਭੀ ਸੰਧੂ ਸਾਹਿਬ ਜਿਹਨੇ ਲਿਆਂਦੇ ਉਹਦੇ ਬਾਰੇ ਬਾਰੇ ਜਾਈਏ ਵੀ ਜਿੰਨੀ ਸਾਂਭੀ ਆ, ਦੁੱਧ ਹੁੰਦਾ ਸਾਂਭ ਦਾ ਹੀ
ਆ। ਸਾਂਭ ਦਾ ਜੀ, ਸਾਂਭ ਦਾ। ਕਈ ਵਾਰ ਕੋਈ ਗਿਆਰਾਂ ਕਹਿ ਕੇ ਦਿੰਦਾ, ਅਗਲਾ ਸਤਾਰਾਂ ਚੋਂ ਡਿਆ ਹੁੰਦਾ, ਇਹ ਨਹੀਂ ਹੁੰਦਾ ਸਾਂਭਾ।
ਚੋਂਦਿਆ ਜੀ।
ਹਾਲਾ ਡਾਕਟਰ ਕੀ ਮੁੱਲ ਡ- ਇਹਦਾ ਗੱਬਣ ਦਾ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇਹ ਪਝੱਤਰ ਦੀ ਦੇ ਦਾਂਗੇ।
ਹਾਂਜੀ ਵੀਰੇ, ਪਝੱਤਰ ਦੀ।
ਹਾਂਜੀ ਹਾਂਜੀ,
ਕੋਈ ਵਿੱਚੋਂ ਛੋਟਾ ਭਰਾ ਲਈ ਕਰ ਅੱਜ ਕਰ ਦਾਂਗੇ, ਨਹੀਂ ਕਰੀਏ ਬਹੱਤਰ ਦੀ।
ਕਰ ਦਾਂਗੇ ਕਰ ਦਾਂਗੇ ਸੰਧੂ ਸਾਹਿਬ, ਬਹੱਤਰ ਦੀ ਦੇ ਦਾਂਗੇ ਸੰਧੂ ਸਾਹਿਬ। ਹਾਂਜੀ
ਲਓ ਵੀ ਹਾਂ ਨਾ ਜਿਹੜੀ ਹੈ ਦੋਸਤੋ ਬਹੱਤਰ ਹਜ਼ਾਰ ਦੀ, ਛਾਲਾਂ ਮਾਰ ਕੇ ਉੱਡਣੀ ਹੈ, ਛਾਲਾਂ ਮਾਰ ਕੇ।
ਸੰਧੂ ਸਾਹਿਬ, ਐਡੀ ਐਡੀ ਵੈੜ ਨਾ ਪਚਾਨਵੇਂ ਦੀ ਲੱਖ ਵੀ ਮੁੱਲ ਕਰ ਲਈਏ ਤਾਂ ਵੀ ਵਿਕਣਾ ਜੇ। ਇਹ ਨਹੀਂ ਵੀ ਛੋਟੀ ਕੱਲੀ ਆਊ ਗੱਡੀ ਦੇ ਵਿੱਚ, ਮੈਂ ਦਾਅਵੇ ਨਾਲ ਕਹਿਣਾ, ਇਹ ਕੋਈ ਲਾ ਕੇ ਆਖ ਵੀ ਛੋਟੀ ਜੀ, ਥਾਨ ਵੀ ਬੜਾ ਕਮਾਲ ਦਾ ਲੱਗਾ ਵਾ, ਇਹ ਭਾਅ ਨਹੀਂ ਜੇ ਕਿਸੇ ਨੇ ਦੇਣਾ।
ਹਾਂ ਆ ਨਹੀਂ ਮਿਲਣਾ, ਮਿੱਠਾ ਮੁੱਲ ਆ,
ਤੁਹਾਨੂੰ ਵੀ ਪਤਾ ਵੱਡੀ ਪੰਜਾਬ ਵਾਲੀ ਜਰਸੀ ਫੁੱਲ ਵੱਡੀ।
ਫੁੱਲ ਵੱਡੀ ਆ, ਬਾਕੀ ਬਹੁਤ ਪਿਆਰੀ ਆ, ਠੀਕ ਆ ਜੀ। ਜਿੰਨੇ ਵੀ ਆ ਖੂਬਸੂਰਤ ਆ ਬਿਲਕੁਲ।
ਲਹੂ ਰਾਤ ਵਾਲੀ ਹੈ ਕਰਮਾਂ ਵਾਲੀ, ਠੀਕ ਆ ਜੀ, ਦੁੱਧ ਚਵਾਊ ਚਵਾਊ। ਇੱਧਰ ਤੀਜੇ ਨੰਬਰ ਤੇ ਡਾਕਟਰ ਆਪਣੇ ਕੋਲ ਆ ਵਾਰ ਕਿੱਦਾਂ ਦੀ ਸੂਈ ਆ?
ਹਾਂਜੀ ਹਾਂਜੀ, ਇਹ ਪਰਸੋਂ ਸੂਈ ਆ, ਮੇਲ ਕਾਫ।
ਹਾਂ, ਮਗਰ ਬੱਚਾ, ਪਰਸੋਂ ਦੀ ਸੁਬਾਹ, ਸੁਬਿਆਂ ਚ ਕਿਵੇਂ ਆ?
ਹਾਂਜੀ, ਇਹ ਦੂਜਾ ਜੀ।
ਦੂਜਾ ਸੂਆ, ਠੀਕ ਆ ਜੀ। ਪਰਸੋਂ ਦੀ ਸੂਈ ਤੇ ਡਾਕਟਰ ਹੁਣ ਬੋਲਾ ਦੁੱਧ ਕੱਚਾ ਕਿੰਨਾ
ਪੰਦਰਾਂ ਲੀਟਰ ਬੋਲਾ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆਪਣੀ ਤਸੱਲੀ ਕਰਕੇ ਲੈ ਜਾਓ।
ਕਿੰਨਾ ਦੁੱਧ ਬੋਲਾ?
ਪੰਦਰਾਂ ਲੀਟਰ।
ਪੰਦਰਾਂ ਲੀਟਰ ਦੋਸਤੋ ਬੋਲਾ ਦੁੱਧ ਦੇ ਥੱਲੇ ਹੁਣ ਹਾਜ਼ਰ ਆ। ਤੇ ਸੂਇਆਂ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਲੇਵਾ ਇੱਕ ਵਾਰੀ ਮੈਨੂੰ ਤਸੱਲੀ ਨਾਲ ਡਾਕਟਰ ਵਿਖਾ ਲੈਂਦੇ ਆ, ਪੂਰੀ ਚੋਣ ਚਵਾ ਦੀ ਪਾਸ।
ਮੈਂ ਕਿਹਾ ਓਕੇ ਸੰਧੂ ਸਾਹਿਬ, ਤੁਹਾਨੂੰ ਪਤਾ ਹਰ ਵੀਡੀਓ 'ਚ ਕਹੀਦਾ ਭੂਰ ਛੱਟੇ ਦੀ ਪਿੱਛੇ ਦੀ ਆਪਣੀ ਗਰੰਟੀ ਹੈ ਜੀ।
ਆਹ ਦੇਖੋ ਜੀ, ਸੋ ਬਹਿਣੀ ਵਾਲੇ ਪਾਸਿਓਂ ਦਿਖਾ ਰਿਹਾ ਥਣ, ਤੁਸੀਂ ਵੇਖ ਸਕਦੇ ਜੀ। ਪਸਮ ਪੁਸਮ ਗਿਆ ਪੂਰਾ ਆ ਜਾਂਦਾ ਥਾਣਾ।
ਮੈਂ ਕਿਹਾ ਜੀ ਫੁੱਲ
ਲਓ ਜੀ, ਕਰੋ ਚੈੱਕ। ਸੋ ਹਾਈਟ ਮੀਡੀਅਮ ਦੇ ਵਿੱਚ ਆ। ਕਈ ਵਾਰ ਭਰਾਵਾਂ ਨੂੰ ਹੁੰਦਾ ਵੀ ਯਾਰ ਵੀਡੀਓ ਦੇ ਵਿੱਚ ਵੱਡੀ ਜਾਪਦੀ ਆ, ਛੋਟੀ ਜਾਪਦੀ ਆ, ਤੇ ਆਪਾਂ ਪਹਿਲਾਂ ਜ਼ਿਕਰ ਕਰ ਦਿੰਦੇ ਆ।
ਬੇਲ ਲੰਮੀ ਜੇ, ਬੇਲ ਵੇਖ ਲਓ ਕਿੱਥੇ ਸ਼ੁਰੂ ਹੁੰਦੀ ਕਿੱਥੇ ਜਾ ਕੇ ਖਤਮ ਹੁੰਦੀ ਆ, ਬੇਲ ਬੜੀ ਲੰਮੀ।
ਸੋ ਬੇਲ ਦੀ ਥਾਂ ਚਲੋ ਬੇਲ ਤਾਂ ਹੈਗੀ ਆ, ਹਾਈਟ ਮੀਡੀਅਮ ਆ। ਕੋਈ ਭਰਾ ਇੱਥੇ ਆਣ ਕੇ ਸਾਈ ਪੈਨਾ ਪਾ ਕੇ ਇਹ ਨਾ ਕਿ ਵੀ ਫਿਰ ਵੱਡੀ ਵਿਖਾਤੀ ਸੀ, ਹਨਾ।
ਹਾਂਜੀ ਹਾਂਜੀ ਹਾਂਜੀ
ਗੱਲ ਇਹ ਵੀ ਮੇਰਾ ਭਰਾ ਗੱਲ ਨੂੰ ਸਮਝ ਲਿਆ ਕਰੋ, ਠੀਕ ਆ ਜੀ। ਤੇ ਇਹ ਡਾਕਟਰ ਕ੍ਰਾਸ ਬਰੀਡ ਵੈੜ ਆ, ਕਿੰਨੇ ਦੀ ਦੇ ਦਾਂਗੇ ਅੱਜ ਆਪਾਂ?
ਹਾਂਜੀ, ਇਹ ਅਠਵੰਜਾ ਹਜ਼ਾਰ ਦੀ, ਸੌ ਰੁਪਿਆ ਛੋੜ।
ਅਠਵੰਜਾ ਦੀ।
ਹਾਂਜੀ,
ਐ ਨਾ ਕਰ ਮੇਰਾ ਵੀਰ, ਕੋਲੇ ਆ ਮੇਰੇ, ਕੋਈ ਜਾਇਜ਼ ਜੀ ਗੱਲ ਕਰਕੇ ਦੇਈਏ।
ਹਜ਼ਾਰ ਰੁਪਿਆ ਛੱਡ ਦਾਂਗੇ ਸਤਵੰਜਾ ਹਜ਼ਾਰ ਦੇ। ਜੈ ਜੈ ਬਿਲਕੁਲ ਬਾਈ ਤੇ ਬਚਾਉਣ ਵਾਲੀ ਗੱਲ ਨਹੀਂ ਹੈ,
ਪਚਵੰਜਾ ਦੀ ਨਹੀਂ ਹੁੰਦੀ, ਦੇ ਦੇ।
ਕੋਈ ਨਹੀਂ ਦੇ ਦਾਂਗੇ ਸੰਧੂ। ਚਲੋ
ਲਓ ਵੀ ਪਚਵੰਜਾ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਵੈੜ ਤੁਹਾਨੂੰ ਦਿਖਾਤੀ ਹੈ, ਤਿੰਨਾਂ ਕੁ ਦਿਨਾਂ ਦਾ ਸਮਾਂ ਹੋ ਗਿਆ। ਬੱਚੇ ਤੁਹਾਨੂੰ ਦਿਖਾ ਦਿਆਂਗੇ ਆਪਾਂ ਬਾਅਦ ਵਿੱਚ, ਜਿਹੜੀਆਂ ਵੈੜਾਂ ਦੇ ਨਹੀਂ ਦਿਖਾ ਸਕਦੇ ਨਾਲ, ਉਹ ਬਾਸੇ ਬੰਨੇ ਹੋਏ ਆ ਬਰਾਂਡੇ ਦੇ ਵਿੱਚ। ਇੱਕ ਡਾਕਟਰ ਇਧਰ ਕ੍ਰਾਸ ਆ ਗਈ ਆਪਣੇ ਕੋਲ, ਜਰਸੀ ਕ੍ਰਾਸ,
ਹਾਂਜੀ ਹਾਂਜੀ, ਜਰਸੀ ਦਾ ਕ੍ਰਾਸ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਬੋਲਾ ਹੀ ਆ।
ਬਾਰਾਂ ਤੇਰਾਂ ਲੀਟਰ ਬੋਲਾ, ਬੋਲਾ ਕਿ ਦੁੱਧ ਡਾਕਟਰ ਹੈ?
ਹਾਂਜੀ, ਪਰਸੋਂ ਦੀ ਇਹ ਵੀ ਸੂਈ ਜੇ। ਨਹੀਂ ਨਹੀਂ ਸੰਧੂ ਸਾਹਿਬ, ਬੋਲਾ ਜੀ, ਬੋਲਾ ਬੋਲਾ ਜੀ।
ਵੇਖ ਲਾ, ਜੇ ਬੋਲਾ ਨਾ ਕਿਸੇ ਦਾ ਬਣਿਆ ਵੀਰ ਦਾ ਤੇ ਫਿਰ ਵੇਖ ਲਾ, ਹੈ
ਫਿਰ ਬੋਲੀ ਪਿਆਵਾਂਗੇ, ਖੁਦ ਹੀ ਪਿਆ ਬੋਲੀ ਬਣਾ ਕੇ ਪਿਆਵਾਂਗੇ ਜੀ।
ਹੈ ਵੇਖ ਲਾ ਫਿਰ।
ਹਾਂਜੀ ਹਾਂਜੀ ਹਾਂਜੀ।
ਇਹ ਨਾ ਭੈਣ ਭਰਾ ਆਖਣ ਵੀ ਇਹ ਕਿਤੇ ਬੌਲੀ ਚੌਂ ਪੰਜਾਂ ਛੇਆਂ ਪੰਜਾਂ ਚੌਂ ਦਿਨਾਂ ਦੀ ਬੌਲੀ ਡਾਕਟਰ ਦੱਸੀ ਜਾਂਦਾ ਹੈ।
ਉਹ ਇਸ ਤਰ੍ਹਾਂ ਹੀ ਸੰਧੂ ਸਾਹਿਬ, ਕੋਈ ਕਰਮਾਂ ਵਾਲੀਆਂ ਦੁੱਧ ਦੇਈ ਜਾਂਦੀਆਂ, ਕੋਈ ਬੋਲੀ ਦੇਈ ਜਾਂਦੀਆਂ।
ਆਹਾ, ਲੈ ਵੀ ਡਾਕਟਰ ਇਹਦਾ ਸੂਆ ਦੂਜਾ ਕਹੂਗਾ।
ਹਾਂਜੀ, ਦੂਜਾ ਦੂਜਾ ਮੇਲ ਕਾਫ ਹੈ,
ਇਹਦੇ ਮਗਰ ਕੀ ਸੀ? ਲਓ ਜੀ, ਮਗਰ ਇਹਦੇ ਵੱਛਾ ਮੇਲ ਕਾਫ ਆ ਦੋਸਤੋ।
ਵੱਡੇ ਕੱਦ ਕਰਦੀ ਜੇ ਵੇਖ ਲਓ ਵੈੜ ਵਾ, ਜੰਪਲ ਕਿੰਨਾ ਜ਼ਿਆਦਾ
ਹਾਂ, ਸੋ ਕੱਦ ਕਾਠ ਕਰਮ ਵਾਲੀ ਦਾ ਵਾਕਿਆ ਜਿਹੜੀ ਹਿਸਾਬ ਦੀ ਨਸਲ ਬਰੀਡ ਆ, ਇਹਦੇ ਵਿੱਚ ਇਹ ਇਹਦੇ ਵਿੱਚ ਮਾਇਨੇ ਰੱਖਦਾ ਵੀ ਐਡੀ ਕੱਦ ਕਾਠੀ ਆ ਵੀ ਵੱਡੀਆਂ ਦੇ ਵਿੱਚ ਹੀ ਆ ਜਾਂਦੀ ਜਰਸੀ।
ਜੰਪਲ ਵੇਖੋ ਜੀ ਕਿੱਡਾ ਵਧੀਆ, ਖਾਣ ਵੀ ਸੋਹਣਾ ਲੱਗਾ।
ਤੇ ਜੰਪਲ ਚੰਗਾ, ਬਾਕੀ ਥਣ ਬਹੁਤ ਸਵਾਦੀ। ਕਿੰਨਾ ਦੁੱਧ ਹੈ ਇਸ ਵਕਤ ਡਾਕਟਰ?
ਇਹਦੇ ਥੱਲੇ ਬਾਰਾਂ ਲੀਟਰ ਬੋਲੀ ਜੀ,
ਬਾਰਾਂ ਲੀਟਰ ਬੌਲੀ ਦੱਸਣ ਡਿਆ ਵੀਰ ਡਾਕਟਰ, ਠੀਕ ਆ ਜੀ। ਬਾਰਾਂ ਲੀਟਰ ਬੌਲੀ ਆ ਤੇ ਮੁੱਠੀ ਮੁੱਠੀ ਥਣ ਆ, ਵੱਛਾ ਮਗਰ ਇਹਦੇ। ਬਾਕੀ ਲਾਗੇ ਤੋਂ ਆਪਾਂ ਤੁਹਾਨੂੰ ਥਣ ਤੁਹਾਨੂੰ ਵਿਖਾ ਦਿੰਨੇ ਆ। ਆਹ ਕਰੋ ਚੈੱਕ, ਆਹ ਦੇਖੋ ਜੀ, ਲਓ ਜੀ। ਸੋ ਥਣ ਤੁਸੀਂ ਵੇਖ ਰਹੇ ਜੇ ਬਹਿਣੀ ਵਾਲੇ ਪਾਸਿਓਂ, ਠੀਕ ਆ ਜੀ। ਮੋਸਟਲੀ ਆਪਾਂ ਚਵਾਈ ਕਰਦੇ ਆ ਇਧਰ ਬਿਲਕੁਲ ਖੱਬੇ ਪਾਸੇ ਬੈਠ ਕੇ। ਤੇ ਮਗਰ ਬੱਚਾ, ਬੂਥੀ ਬਾਥੀ ਬਹੁਤ ਸੋਹਣੀ ਹੈ, ਛੋਟੀ ਜਿਹੀ ਫੇਸ ਕੁਆਲਿਟੀ। ਡਾਕਟਰ ਮੁੱਲ ਇਹਦਾ ਕੀ ਸੀ?
ਮੁੱਲ ਇਹਦਾ ਸਤਵੰਜਾ ਹਜ਼ਾਰ ਰੁਪਏ ਜੀ।
ਆਡੋ ਵਾਲੀਆਂ ਗੱਲਾਂ ਨਾ ਕਰਿਆ ਕਰ,
ਨਹੀਂ ਅੱਡ ਹੋਣਾ ਜੇ ਕੀ ਕਰਨੀ ਆ,
ਨਹੀਂ ਫਿਰ ਦੇਸ਼ ਜਾਇਜ਼ ਦੇ ਯਾਰ।
ਸੇਮ ਹੀ ਪਾ ਦੇ ਦਾਂਗੇ ਜੀ।
ਸੇਮ ਸੇਮ ਸਾਈਜ਼ ਨਹੀਂ ਪਤਲੋ ਹੈ।
ਹਾਂਜੀ ਪਚਵੰਜਾ ਪਚਵੰਜਾ।
ਹੁਣ ਅੱਗੇ ਗੱਲ ਰਹਿੰਦੀ ਹੈ ਕਰਨ ਹੈ।
ਹਾਂਜੀ ਨਹੀਂ ਨਹੀਂ ਕੋਈ ਲੋੜ।
ਤੇ ਲੈ ਵੀ ਡਾਕਟਰ ਪਚਵੰਜਾ ਦੀ, ਯਾਰ ਹੋਰ ਕਰਨਾ, ਯਾਰ ਹੋਰ ਕਰਨਾ, ਚੁਰੰਜਾ ਨਿਕਲ ਕੇ ਬਚਨ ਹੋ ਗਏ ਬਾਬਿਆਂ ਦੇ।
ਹਾਂਜੀ ਪਚਵੰਜਾ ਪਚਵੰਜਾ ਇਹ ਭਾ ਨਹੀਂ ਕਿਸੇ ਨੇ ਦੇਣਾ। ਨਹੀਂ ਨਹੀਂ ਬਾਈ ਦਾ ਨਹੀਂ ਸੰਧੂ ਸਾਹਿਬ, ਕੋਈ ਨਹੀਂ ਦੇ। ਠੀਕ ਹੈ ਜੀ, ਠੀਕ ਹੈ ਜੀ।
ਚੁਰੰਜਾ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ ਅੱਜ, ਠੀਕ ਆ। ਤੇ ਬਾਕੀ ਮੇਰਾ ਭਰਾ ਬਾਰਾਂ ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਚੋ ਕੇ ਪਸਮਾ ਕੇ ਤਸੱਲੀ ਕਰ ਲਿਆ ਜੇ।
ਵੱਡੀ ਵੈੜ ਜੇ ਭਾ ਕਿਸੇ ਨਹੀਂ ਜੇ ਦੇਣੀ ਜਿਹੜਾ ਭਾ ਆਪਾਂ ਦੇ ਦਿੰਦੇ ਆ।
ਆਹ ਸੋ ਚੁਰੰਜਾ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਤੋਹਫਾ ਹੀ ਆ, ਠੀਕ ਆ ਜੀ। ਬਾਕੀ ਗਰਮੀ ਦੀ ਜਿੰਦ ਜਾਣਾ, ਚਵਾਈ ਇੱਕ ਨੰਬਰ ਆ, ਕੋਈ ਉਹਦੇ ਵਿੱਚ ਲਾਂਭੇ ਵਾਲੀ ਗੱਲਬਾਤ ਨਹੀਂ, ਠੀਕ ਆ ਜੀ। ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ,
ਇਹ ਇੱਕੋ ਜਿੱਕਾ ਹੀ ਵੇਖ ਲਓ ਜੀ, ਪਸਮਾ ਚਵਾ ਠੰਡੀ ਇੰਨੀ ਵੀ ਤੁਸੀਂ ਧਾਰਾ ਮਾਰ ਕੇ ਬਜੇ ਪਏ ਵੀ ਇੰਨੀ ਠੰਡੀ ਸੀਲ ਸਰੀਫ ਆ।
ਠੀਕ ਆ। ਲੈ ਵੀ ਡਾਕਟਰ ਇੱਕ ਆਪਣੇ ਕੋਲ ਆਹ ਵੱਛੀ ਕਿਵੇਂ ਆ?
ਇੱਕੋ ਵੱਡੀ ਤੁਹਾਨੂੰ ਪਹਿਲਾਂ ਇਹਦਾ ਵਿਖਾਉਣਾ ਮੈਂ ਵੀ ਇਹ ਬੱਚਾ ਛੱਡਣ ਦੀ ਵੀ ਲੋੜ ਨਹੀਂ ਜੇ, ਮੈਂ ਤਾਂ ਤੁਹਾਨੂੰ ਆਖਣਾ ਜੀ।
ਅੱਛਾ ਨਹੀਂ ਨਹੀਂ ਕਰਾ ਤਸੱਲੀ ਕਰਾ ਮੇਰਾ ਭਰਾ, ਕੁਛ ਕਰਕੇ ਦਿਖਾ ਡਾਕਟਰ, ਫੇਰ ਅਸੀਂ ਮੰਨੀਏ ਯਾਰ।
ਇੱਧਰ ਦੇਖ ਲਓ ਜੀ।
ਆਹ ਲੈ
ਲਓ ਜੀ ਕਰ ਦਿੰਦੇ ਆ ਸੰਧੂ ਸਾਹਿਬ ਜੇ ਤੁਸੀਂ ਕਹਦੇ ਤੁਹਾਡੀ।
ਲਓ ਜੀ, ਆਹ ਵੇਖੋ, ਕੋਈ ਦੋਸਤੋ ਵੰਗਾ ਨਹੀਂ, ਹਾਸੇ ਦੀ ਥਾਂ ਹਾਸਾ, ਠੀਕ ਹੈ ਜੀ। ਮਜ਼ਾਕ ਫਨ ਸ਼ਨ ਜ਼ਰੂਰੀ, ਉਹ ਲਹਿਦਾ ਗੱਲ ਆ, ਪਰ ਕੋਈ ਵੰਗਾ ਨਹੀਂ, ਕੋਈ ਰੱਸੀ ਨਿਆਣਾ ਨਹੀਂ।
ਲਓ ਜੀ
ਤੇ ਚੁਆਈ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਮੋਟੀ ਧਾਰ ਆ।
ਇਹ ਸੰਧੂ ਸਾਹਿਬ ਫਰੈਜ ਹੀ ਆ,
ਸੋ ਨਾਰਮਲੀ ਭੈਣਾਂ ਨੇ ਚੁਆਈ ਕਰਨੀ ਜਿਹੜੇ ਘਰਾਂ ਦੇ ਵਿੱਚ, ਠੀਕ ਹੈ ਜੀ।
ਫਰੈਜ ਹੀ ਆ, ਜਿਸ ਤਰ੍ਹਾਂ ਆਂਦੇ ਨਾ ਫਰੈਜ ਠੰਡੀ ਆ, ਉਹ ਕੰਮ ਇਹਦਾ ਜੀ।
ਸੇਫਟੀ ਵਿੱਚ ਹੈ ਆ। ਸੋ ਫਰਿੱਜ ਹੀ ਇਹ ਇਹ ਫਰਿੱਜ ਹੀ ਮੇਰਾ ਭਰਾ ਮੰਨ ਕੇ ਸੌਦਾ ਕਰਿਆ ਜੀ।
ਜ਼ਿਆਦਾ ਨਹੀਂ ਸੰਧੂ ਸਾਹਿਬ ਮੈਂ ਆਖਣਾ, ਇਹ ਗਰਮੀ ਦੇ ਵਿੱਚ ਵੀ ਜਿਸ ਤਰ੍ਹਾਂ ਮਰਜ਼ੀ ਸੋਲਾਂ ਸਤਾਰਾਂ ਲੀਟਰ ਦੁੱਧ ਚਵਾਈ ਜਾਣਾ ਕੰਨੋਂ ਫੜ ਕੇ, ਨਾਰਮਲ ਚਵਾਈ ਤੇ, ਨਾਰਮਲ ਸੇਵਾ ਤੇ ਵੀ।
ਹਾਂ ਹਾਂ ਡਾਕਟਰ ਸਾਹਿਬ ਅੱਗੇ ਆਪਣੇ ਕੋਲ ਆਹ ਡੱਬੀ ਬੈੜ ਕੀ ਆਂਦੀ ਹੈ?
ਇਹ ਬੜਾ ਤੋਹਫਾ ਜੀ ਵੇਖੋ ਜੀ ਨਗੀਨਾ।
ਲਓ ਵੀ ਡੱਬੀ ਬੈੜ ਆ ਗਈ ਹੈ, ਇਹ ਕਿੱਦੇ ਦੀ ਸੂਈ ਹੈ?
ਇਹਨੂੰ ਅੱਜ ਗਿਆਰਵਾਂ ਦਿਨ ਹੋ ਗਿਆ ਜੀ।
ਗਿਆਰਵਾਂ ਦਿਨ, ਮੈਲੇ ਮੂਲੇ ਤੋਂ ਚੱਲਣ ਲੱਗ ਪਈ ਹੋਊ, ਠੀਕ ਆ।
ਹਾਂਜੀ ਹਾਂਜੀ। ਆ ਮੇਰਾ ਇਹ ਮਾਰਨਾ ਵਾ, ਮੇਲ ਕਾਫੀ ਆ।
ਬੱਚਾ ਕੀ ਮਗਰ? ਬੱਚਾ ਮਗਰ ਆ, ਸੂਬੇ ਦੂਜੇ ਕੇ ਜਾਪਦੀ ਆ।
ਹਾਂਜੀ ਹਾਂਜੀ ਦੂਜਾ ਦੂਜਾ ਪਿਓਰ।
ਲਓ ਜੀ ਦੂਜੇ ਮੰਨ ਲਿਓ, ਆਪਦੀ ਸਮਝ ਮੇਰਾ ਭਰਾ ਵੇਖਿਆ ਕਰੋ, ਕਿਉਂਕਿ ਹਰੇਕ ਭਰਾ ਦਾ ਆਪੋ ਆਪਣਾ ਨਜ਼ਰੀਆ ਵਾ, ਕਿਸੇ ਨੇ ਦੂਜੇ ਸਮਝਣਾ, ਕਿਸੇ ਨੇ ਤੀਜੇ ਸਮਝਣਾ, ਆਪਦੀ ਸਮਝ ਵੇਖ ਲਿਓ ਜੀ। ਦੁੱਧ ਬਾਰਾਂ ਕਿੰਨਾ ਦੱਸਿਆ ਜੇ?
ਹਾਂਜੀ ਹਾਂਜੀ ਅਠਾਰਾਂ, ਇਹਦਾ ਨਹੀਂ ਜੀ ਬਾਰਾਂ।
ਅਠਾਰਾਂ ਕਿਲੋ ਨੈਟ ਡਾਕਟਰ, ਅਠਾਰਾਂ ਕਿਲੋ ਦੁੱਧ ਆ।
ਹਾਂਜੀ ਅਠਾਰਾਂ ਲੀਟਰ। ਮੈਂ ਕਿਹਾ ਸੰਧੂ ਸਾਹਿਬ ਆਪਾਂ ਚਵਾ ਕੇ ਦੇਵਾਂਗੇ, ਥੋੜਾ ਕਹਿ ਤਾ ਹੁਣ
ਲਓ ਵੀ ਹਾਈਟ ਬੇਸ਼ੱਕ ਮੀਡੀਅਮ ਆ ਦੋਸਤੋ, ਬਾਕੀ ਦੁੱਧ ਜਿਹੜਾ ਕਰਮ ਵਾਲੀ ਨੂੰ ਲੱਗਾ ਆ ਤੇ ਵੀ ਸਾਰੀਆਂ ਵਹਿੜਾਂ ਦੇ ਵਿੱਚੋਂ ਮੈਨੂੰ ਲੱਗਾ।
ਲੇਵਾ ਸੰਧੂ ਸਾਹਿਬ ਇਹ ਇਹ ਜਿਹੜਾ ਇਹਨੂੰ ਲੇਵਾ ਲੱਗਾ ਸਾਰੀਆਂ ਨਾਲੋਂ ਵੱਧ ਲੇਵਾ ਲੱਗਾ ਇਹਨੂੰ ਕਰਮ ਵਾਲੀ ਨੂੰ ਸਾਰੀਆਂ।
ਹਾਂ ਇਹ ਆਂਦੀ ਵੀ ਭਾਵੇਂ ਵਹਿੜਾਂ ਜਿੰਨੀਆਂ ਮਰਜ਼ੀ ਤੁਸੀਂ ਵਿਖਾਤੀਆਂ ਨੇ ਦੂਜੇ ਆਪਣੇ ਸਾਹਿਬ ਸਿਆਂ ਚਾਹੇ ਰਾਜ ਸਿਆਂ, ਵੀ ਮੈਂ ਪੰਜਵੇਂ ਨੰਬਰ ਤੇ ਆਈ, ਵੀ ਜਿਹੜਾ ਦੁੱਧ ਮੈਨੂੰ ਲੱਗਾ ਮੈਨੂੰ ਲੱਗਾ, ਬੇਸ਼ੱਕ ਕੱਦ ਬੇਸ਼ੱਕ ਮੇਰੇ ਤੋਂ ਗਿੱਠ ਗਿੱਠ ਉੱਚੀਆਂ ਵਹਿੜਾਂ ਵੀ ਤੁਸੀਂ ਦਿਖਾਤੀਆਂ ਨੇ।
ਹਾਂਜੀ
ਹਾਈਟ ਮੀਡੀਅਮ ਦੇ ਵਿੱਚ
ਚਮਕ ਦੇ ਵਿੱਚ ਇਹ ਆਦੀ ਬਿਊਟੀ ਮੈਨੂੰ ਲੱਗੀ ਆ।
ਆ ਦੇਖੋ ਮੇਰਾ ਭਰਾ, ਠੀਕ ਹੈ ਜੀ। ਸੋ ਨਸਲ ਬਰੀਡਰ ਨੂੰ ਕਿਸਾਨ ਵੀਰੋ ਕਈ ਨਾ ਮਿਲਕ ਦੁੱਧ ਲੱਗਾ ਹੁੰਦਾ, ਅਠਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ, ਜਿਹੜਾ ਚੋ ਲੈਣਾ ਕਿਸੇ ਭਰਾ ਨੇ ਇੱਥੇ ਆਣ ਕੇ। ਬੱਚਾ ਮਗਰ ਦੂਜਾ ਸੂਆ, ਆਹ ਵੇਖੋ ਸ਼ੈਤਾਨੀਆਂ ਵਾਲੀ ਆ ਪੂਰੀ ਵੈੜ ਕੇ ਹੈ ਡਾਕਟਰ ਸਾਹਿਬ।
ਇਹ ਕਬੱਡੀ ਖਿਡਾਰੀ ਕਰਦੀ ਆ।
ਆਹ ਹਾ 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 ਲੈ ਵੀ ਇਧਰੋਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ ਆਪਾਂ, ਮੁੱਠੀ ਮੁੱਠੀ ਥਣ ਆ, ਠੀਕ ਆ। ਹਾਂ ਆਹ ਦੇਖੋ, ਲਓ ਜੀ,
ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਹੇ ਵੀਰ ਭੈਣ ਭਰਾ।
ਹਾਂ
ਵੇਖੋ ਜੀ, ਫਿੱਟ ਲੇਵੇ ਦੀ।
ਠੀਕ ਆ। ਡਾਕਟਰ ਕੀ ਮੁੱਲ ਦੇ ਦਈਏ ਕਿੰਨੇ ਦੀ?
ਇਹ ਬਾਹਰ ਦੀ ਦੇ ਦਾਂਗੇ ਸੰਧੂ ਸਾਹਿਬ,
ਸਹੀ ਕਰਦੇ ਇੱਕੋ ਇੱਕ ਗੱਲ।
ਦੋ ਹਜ਼ਾਰ ਰੁਪਇਆ ਮਾਨ ਦਾ, ਸੱਠ ਹਜ਼ਾਰ ਰੁਪਇਆ ਦਾਂਗੇ।
ਦੁੱਧ ਅਠਾਰਾਂ ਲੀਟਰ ਚਵਾ ਦੀ, ਅਠਵੰਜਾ ਦੀ ਦਈਏ।
ਠੀਕ ਹੈ ਭਾਜੀ, ਕੋਈ ਨਹੀਂ।
ਛੇਤੀ ਮੰਨ ਗਿਆ ਕਿ ਹੋਰ ਕਸਰ ਹੈਗੀ ਆ?
ਨਹੀਂ ਨਹੀਂ ਸੰਧੂ ਸਾਹਿਬ, ਇਹ ਤੁਹਾਡਾ ਵਾ ਮਾਨ ਆਪਾਂ ਦੇ ਇਹ ਚੋਂ ਨਹੀਂ ਬਚਦਾ, ਬਚਾਉ ਵਾਲੀ ਗੱਲ।
ਅੱਛਾ, ਲਓ ਵੀ ਅਠਵੰਜਾ ਹਜ਼ਾਰ ਦੀ ਡਾਕਟਰਾਂ ਦਾ ਵੀ ਦੇਵਾਂਗੇ। ਦੁੱਧ ਅਠਾਰਾਂ ਲੀਟਰ ਆ ਮੇਰਾ ਭਰਾ, ਅਠਾਰਾਂ ਲੀਟਰ ਕੱਲਾ ਗੱਲਾਂ ਵਾਲਾ ਨਹੀਂ ਮੇਰਾ ਭਰਾ, ਇੱਥੇ ਤਸੱਲੀ ਜ਼ਰੂਰ ਕਰੇ ਕਰੀਦੀ ਹੁੰਦੀ ਆ।
ਸੰਧੂ ਸਾਹਿਬ ਤਸੱਲੀ ਕਰਨ, ਮੇਰੇ ਵੱਲੋਂ ਕੰਡਾ ਲੈਣ, ਜੋ ਮਰਜ਼ੀ ਕਰ ਲੈਣ, ਆਪਾਂ ਚਵਾ ਦੇਣਾ।
ਆਹੋ, ਤਸੱਲੀ ਕਰਿਓ ਜੇ ਵੀ ਅਠਾਰਾਂ ਲੀਟਰ ਦੁੱਧ ਹੈਗਾ ਵੀ ਇਹ ਕਿਤੇ ਐਵੇਂ ਤੇ ਨਹੀਂ ਡਾਕਟਰ ਕਹੀ ਜਾਂਦਾ। ਤੇ ਅਠਵੰਜਾ ਹਜ਼ਾਰ ਦੀ ਮਿਲੂਗੀ ਤੁਹਾਨੂੰ।
ਸੰਧੂ ਸਾਹਿਬ, ਇਹ ਅੱਜ ਉਹ ਗੱਲ ਆ, ਆਫਰ ਵਾਲੀ ਗੱਲ ਆ, ਪਹਾੜਾ ਦੇ ਦਿੰਦਾ ਮਾਲ, ਤੁਹਾਨੂੰ ਵੀ ਪਤਾ ਚਲੋ ਪਹਾੜਾ ਮਿਲਿਆ ਤੇ ਪਹਾੜਾ ਹੀ ਦੇ ਦੇਣਾ।
ਹਾਂ ਹਾਂ ਬਸ ਠੀਕ ਆ ਮਹਾਰਾਜ, ਠੀਕ ਆ।
ਹਾਂਜੀ ਹਾਂਜੀ।
ਅੱਗੇ ਡਾਕਟਰ ਇਹ ਤੋਹਫਾ ਵਿਖਾ ਦਈਏ, ਇਹ ਸੂਫੀ ਹੈ ਕਰਮ ਵਾਲੀ ਹਨਾ, ਜਰਸੀ ਕ੍ਰਾਸ ਮੰਨ ਲਏ ਕੋਈ।
ਤੇ ਆਹ ਗਿਫਟ ਵੇਖੋ ਜੀ। ਹਾਂਜੀ, ਇਹ ਜਰਸੀ ਵੱਛੀ ਹੈਗੀ ਆ। ਹਾਂਜੀ, ਵੱਛੀ ਵੱਛੀ।
ਮਗਰ ਕੀ ਬੱਚੀ? ਮਗਰ ਵੀ ਬੱਚੀ ਜਰਸੀ ਆ ਗਈ ਆ।
ਹਾਂਜੀ ਹਾਂਜੀ।
ਲਓ ਵੀ ਨਾੜੂਆ ਨਾਲ ਆ ਬੱਚੇ ਦੇ। ਅੱਜ ਕਿੰਨਾ ਦੂਜਾ ਤੀਜਾ ਦਿਨ ਕਿ ਕਿਵੇਂ?
ਇਹ ਕੱਲ ਸੂਈ ਹੈ ਜੀ,
ਕੱਲ ਹੀ ਸੂਈ ਆ। ਲਓ ਵੀ ਕੱਲ ਹੀ ਸੂਈ ਆ ਕਰਮ ਵਾਲੀ। ਇਹ ਪਹਿਲਣ ਕਿ ਦੂਜੇ ਨਹੀਂ?
ਪਹਿਲਣ ਪਹਿਲਣ ਪਹਿਲਣ।
ਲਓ ਵੀ ਪਹਿਲੇ ਸੂਏ ਦੋਸਤੋ ਕ੍ਰਾਸ ਬਰੀਡ ਆ, ਐਚ ਐਫ ਕੋਈ ਜਰਸੀ ਬਰੀਡ ਦੇ ਵਿੱਚ ਲਾ ਲੇ। ਤੇ ਗੋਲ ਕਰਮ ਵਾਲੀ ਨੂੰ ਵੇਖੋ ਕਿਹੜਾ ਲੱਗਾ, ਮੁੱਠੀ ਮੁੱਠੀ ਥਣ ਆ, ਨੋਕ ਵਾਲਾ
ਇਹ ਸੁੰਬਾ ਥਾਣਾ ਤੇ ਨਾ ਸੁੰਬਾ ਥਾਂ ਚਾਹੀਦਾ।
ਵੀ ਸੁੰਬਾ ਥਣ ਆ, ਠੀਕ ਆ ਜੀ। ਆਹ ਵੇਖੋ ਚਾਨਣੀਆਂ ਤਨਾਤਾ।
ਇਹ ਚਵਾਈ ਸੰਧੂ ਸਾਹਿਬ ਗਿਣਤੀ ਦਾ ਡੇਢ ਮੀਟਰ ਲਾ ਲੇ ਕੋਈ, ਇੰਨੀ ਪੋਲੀ ਇਹਦੀ ਚਵਾਈ ਲੱਗੀ ਆ,
ਹਾਂ ਹਾਂ ਹਾਂ,
ਤੇ ਕੋਈ ਵੰਗਾ ਨਹੀਂ, ਕੋਈ ਲੋੜ ਨਹੀਂ, ਇਸ ਤਰ੍ਹਾਂ ਹੀ ਬਹਿ ਕੇ ਚੋਈ ਜਾਵੇ ਕੋਈ, ਇੰਨੇ ਠੰਡੇ ਸੁਭਾਅ ਦੀ ਆ,
ਮਤਲਬ ਕੋਈ ਨਿਆਣਾ ਵੰਗਾ ਪਾਉਣ ਦੀ ਲੋੜ ਨਹੀਂ ਵੀ ਧੀਰੀ ਬਹੁਤ ਆ।
ਲੋੜ ਹੀ ਨਹੀਂ ਆ। ਥਾਣ
ਲਓ ਵੀ ਸੂਸ ਸਵਾਈ ਆ ਫਿਰ ਦੋਸਤੋ, ਕੋਈ ਗੱਭਣ ਤਾਂ ਹੈ ਨਹੀਂ, ਠੀਕ ਆ ਜੀ।
ਤੇ ਵੱਛੀ ਬਾਲੀ ਵੱਡੀ ਦਿੱਤੀ ਇਹਨੇ ਜਰਸੀ,
ਸੋ ਬੱਚਾ ਕਿਸੇ ਭਰਾ ਨੇ ਚਲੋ ਸ਼ੌਂਕ ਨਾਲ ਭਰਾ ਦਿੱਤਾ ਸੀਗਾ, ਠੀਕ ਆ, ਜਰਸੀ ਬਰੀਡ ਦਾ। ਜਰਸੀ ਬੱਚਾ ਮਗਰ ਚੰਗਾ ਦੇ ਗਈ ਆ ਕਰਮਾਂ ਦੀ, ਠੀਕ ਆ ਜੀ। ਉਹ ਤੁਹਾਨੂੰ ਬੱਚਾ ਵੀ ਆਪਾਂ ਦਿਖਾ ਦਿੱਤਾ, ਮਦਰ ਦੇ ਨਾਲੋਂ ਵਧੇਰੇ ਜਿਹੜਾ ਪਰਸੈਂਟੇਜ ਬੱਚੇ ਦੇ ਵਿੱਚ ਆ ਗਈ, ਠੀਕ ਆ।
ਆਹ ਪਿਓਰ ਵੱਛੀ ਆ ਗਈ ਨਾ ਜਰਸੀ।
ਬੱਚਾ ਮਗਰ ਸਪੈਸ਼ਲ ਆ ਗਿਆ। ਮਗਰ ਬੱਚੀ ਬੜੀ ਸ਼ੈਤਾਨੀ ਵਾਲੀ ਆ। ਆ ਦਿਖਾਉਣੇ ਆ ਤੁਹਾਨੂੰ ਲਾਗਿਓ, ਆ ਵੇਖੋ ਨੀ ਆਹਾ, ਪੰਜ ਕਲਿਆਣੀ ਆ ਗਈ ਆ।
ਹਾਂਜੀ ਹਾਂਜੀ। ਨੀਲੀ ਚ ਆਉਂਦੀ ਜਾਪਦੀ, ਚਾਰੇ ਪੈਰ ਧੋਤੇ ਨਾ।
ਲਓ ਵੀ ਜਰਸੀ ਆ, ਠੀਕ ਆ ਜੀ, ਬੱਚੀ ਬਹੁਤ ਵਧੀਆ।
ਮਜ਼ਾਕ ਕਰਦੇ ਸੰਧੂ ਸਾਹਿਬ।
ਤੇ ਥਣ ਭਾਂਡਾ ਤੁਹਾਨੂੰ ਆਪਾਂ ਦਿਖਾਤਾ, ਥਣ ਬਹੁਤ ਅਲੱਗਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਇਸ ਵਕਤ ਬੋਲੇ ਦੇ ਉੱਤੇ ਆ ਤੇ ਥਣ ਵੇਖੋ ਮੇਰਾ ਭਰਾ, ਮਰਲੇ ਦੀਆਂ ਮਰਲੇ ਵੰਡਾਂ ਨੇ।
ਸੰਧੂ ਸਾਹਿਬ ਦੁੱਧ ਨੂੰ ਬੜੀ ਖਰੀ ਨਿਕਲਦੀ ਹੈ। ਚਲੋ ਆਪਾਂ ਵੀ ਰੋਜ਼ ਡੰਗਰ ਰੱਖੇ ਆ, ਜਿਹੜੇ ਸਾਨੂੰ ਬੋਲਾ ਕੱਢਣ ਦੀ ਦੁੱਧ ਵੀ ਚੰਗਾ ਭਰੂਗੀ ਇਹ।
ਡਾਕਟਰ ਮੁੱਲ ਕਰਨਾ ਉਹੀ ਮੇਰਾ ਭਰਾ ਜਿਹੜਾ ਲੈ ਹੀ ਲੈਣਾ, ਬਾਕੀ ਇਹ ਨਾ ਹੋਵੇ ਵੀ ਕਿਆ ਕੁਛ ਤੇ ਇੱਥੇ ਬਾਅਦ ਚ ਦਿੱਤੀ ਕਿਸੇ ਤਰੀਕੇ ਨਾਲ ਜਾਵੇ।
ਨਹੀਂ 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 ਸੱਠ ਦੀ ਦੇ ਦਾਂਗੇ ਸੰਧੂ।
ਸੱਠ ਦੀ ਇੱਥੇ ਰੱਖ।
ਹਾਂਜੀ, ਸਵਾਤੀ ਆ, ਜੇਰ ਵੀ ਪੈ ਗਈ, ਹੁਣ ਡਰ ਨਹੀਂ ਕੋਈ।
ਹਾਂ ਵੀ ਨੀਂਦਰਾ ਨਹੀਂ ਕੱਟਣਾ ਪੈਣਾ ਕਿਸੇ ਨੂੰ, ਹੁਣ ਤਾਂ ਬਸ ਬਾਂਡਾ ਫੱਕਾ ਪਾਓ ਤੇ ਚੋਈ ਚਵਾਈ ਕਰੋ।
ਤੇ ਵੈੜ ਦੀ ਚਵਾਈ ਵਧੀਆ ਨਿਕਲੀ ਹੁਣ। ਚੋਇਓ ਚੋਇਓ ਤੇ ਨਾਲੇ ਪਲੱਸ ਪੁਆਇੰਟ ਵੀਰ ਆਂਦੇ ਵੱਛੀ ਵਾਲੀ ਚਾਹੀਦੀ ਆ, ਵੱਛੀ ਵਾਲੀ ਚਾਹੀਦੀ ਇੱਥੇ ਆਣ ਕੇ।
ਹਾਂ ਹਾਂ, ਲਓ ਵੀ ਮਗਰ ਡਾਕਟਰ ਦਾ ਵੀ ਜਰਸੀ ਵੱਛੀ ਆ ਗਈ ਆ।
ਔਰ ਉਹਦੀ ਵੀਡੀਓ ਪਾਈ ਆ, ਵੱਛੀ ਵਾਲੀ ਆਉਂਦੀ ਨਹੀਂ ਸੰਧੂ ਸਾਹਿਬ ਕੋਈ ਵੀ ਆ।
ਆਹ
ਕਰਮਾਂ ਵਾਲਾ ਮੈਂ ਨਾ ਮਾਲਕਾ ਕਿਰਪਾ ਕੀਤੀ, ਵੱਛੀ ਆ ਗਈ ਆ।
ਹਾਂ ਵੱਛੀ ਆ ਗਈ ਆ। ਲਓ ਵੀ ਬਹੁਤ ਪਿਆਰੀ ਵੈੜ ਆ ਮੇਰਾ ਭਰਾ, ਚੈੱਕ ਕਰੋ।
ਤੇ ਜਿਹੜੀ ਪਹਿਲੇ ਨੰਬਰ ਵਾਲੀ ਵੀ ਸੂਈ, ਉਹਨੇ ਵੀ ਮਹਾਰਾਜ ਨੇ ਰੰਗ ਭਾਗ ਲਾਏ ਆ, ਥਾਣ ਵਧੀਆ ਲੱਗਾ ਵਾ।
ਹਾਂ ਆਹ ਦੇਖੋ, ਹਾਂ ਆਹ ਵੇਖੋ ਜੀ, ਠੀਕ ਆ ਜੀ।
ਬਾਕੀ ਆਹ ਥਣ ਦੀ ਸਪੇਸ ਗੈਪ ਆ, ਠੀਕ ਆ ਜੀ, ਸਾਈਜ਼ ਆ ਥਣ ਦਾ। ਹਾਂ
ਬਾਕੀ ਸੰਧੂ ਸਾਹਿਬ, ਜਿੰਨੀਆਂ ਵੀ ਸੂਈਆਂ ਸਵਾਈਆਂ, ਕੋਈ ਭੂਰ ਛੱਟਾ ਨਹੀਂ ਕਿਸੇ ਦਾ, ਕੋਈ ਲਾਮਾ ਸ਼ਾਮੇ ਵਾਲੀ ਗੱਲ ਹੀ ਨਹੀਂ ਆ, ਟੈਨਸ਼ਨ ਵਾਲੀ ਗੱਲ ਨਹੀਂ ਕੋਈ।
ਹਾਂ ਬਿਲਕੁਲ ਬਿਲਕੁਲ। ਸੋ ਇਹ ਅੱਜ ਕਿਸਾਨ ਵੀਰੋ ਐਨੀਮਲ ਨੇ ਡਾਕਟਰ ਗੁਰਸਾਹਿਬ ਸਿੰਘ ਦੇ ਫਾਰਮ ਤੇ, ਤੇ ਬੁਰਜ ਮਿਲਕ ਫਾਰਮ ਆ ਵੱਡੇ ਸਭਰਾ, ਹਰੀਕੇ ਪੱਤਨ ਤੋਂ ਅੱਠ ਕਿਲੋਮੀਟਰ ਦੀ ਸਾਰੀ ਦੂਰੀ ਆ। ਵੈੜ ਤੁਹਾਨੂੰ ਚੌਕੀ ਚਾਰ ਦੰਦ ਦਿਖਾਤੀ ਹੈ, ਜਰਸੀ ਦਿਖਾਤੀ ਹੈ, ਕ੍ਰੋਸ ਬਰੀਡ ਦੇ ਵਿੱਚ ਜਰਸੀ ਵਹਿੜਾਂ ਦਿਖਾਤੀਆਂ ਨੇ, ਐਚ ਐਫ ਕ੍ਰੋਸ ਵਿੱਚ ਦਿਖਾਤੀ ਹੈ। ਮਾਲ ਸਾਰੇ ਸਾਫ ਸੁਥਰਾ ਹੈ। ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਵੀਡੀਓ ਕਾਲ ਤੇ ਚਵਾ ਲਿਓ, ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਬੈਠਦੀ ਆ ਉਸ ਤਰ੍ਹਾਂ ਹੀ ਕਰ ਲਿਓ, ਠੀਕ ਆ ਜੀ। ਸੋ ਨੰਬਰ ਜਿਹੜੇ ਦੋਸਤੋ ਸਕਰੀਨ ਦੇ ਬਿਲਕੁਲ ਥੱਲੇ ਚਲਾ ਦਿਆਂਗੇ, ਚੁਰਾਸੀ ਤਿੰਨ ਉਨਾਸੀ ਤੇ ਤੇਤੀ ਪੰਜ ਉਣੰਜਾ, ਠੀਕ ਆ ਜੀ।
ਤੇ ਲੋਕੇਸ਼ਨ ਉਹ ਪਤਾ ਹੀ ਆ ਜੀ ਸੰਧੂ ਸਾਹਿਬ, ਬੁਰਜ ਮਿਲਕ ਫਾਰਮ, ਪਿੰਡ ਆਪਣਾ ਵੱਡੇ ਸਭਰਾ, ਇੱਥੋਂ ਦਸ ਕਿਲੋਮੀਟਰ ਹੀ ਪੱਟੀ ਆ, ਦਸ ਕਿਲੋਮੀਟਰ ਹੀ ਹਰੀਕੇ ਪੱਤਨ ਆ।
ਆ ਸੋ ਬੁਰਜ ਮਿਲਕ ਫਾਰਮ ਡਾਕਟਰ ਸਾਹਿਬ ਦੀ ਲੋਕੇਸ਼ਨ ਵੱਡੇ ਸਭਰਾ ਆ। ਸੋ ਬਿਲਕੁਲ ਦਸ ਕਿਲੋਮੀਟਰ ਪੱਟੀ, ਦਸ ਕਿਲੋਮੀਟਰ ਹਰੀਕੇ ਪੱਤਨ।
ਹਾਂਜੀ, ਓਕੇ ਓਕੇ ਜੀ।
ਤੇ ਓਕੇ ਡਾਕਟਰ ਸਾਹਿਬ, ਓਕੇ ਮਹਾਰਾਜ। ਸੋ ਦੋਸਤੋ ਬਾਕੀ ਮੇਰਾ ਭਰਾ ਕਰ ਲਿਓ ਪਹਿਲ ਕਦਮੀ, ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆ, ਸਾਫ ਸੁਥਰੇ ਆ, ਮਾਲ ਆਉਂਦਾ ਰਹਿੰਦਾ। ਲੱਖ ਲੱਖ ਵਾਲੀ ਵੈੜ ਵੀ ਤਕਰੀਬਨ ਤੁਹਾਨੂੰ ਦਿਖਾਈ ਆ, ਸਵਾ ਲੱਖ ਵਾਲੇ ਪਸ਼ੂ ਵੀ ਦਿਖਾਏ ਆ। ਬਾਕੀ ਜਿਵੇਂ ਜਿਵੇਂ ਅੱਗੇ ਰੁੱਤ ਆਊਗੀ ਉਵੇਂ ਉਵੇਂ ਤੋਹਫੇ ਦਿਖਾਉਣੇ ਆ।
ਸੰਧੂ ਸਾਹਿਬ, ਤੁਹਾਨੂੰ ਪਤਾ ਜਿਉਂ ਜਿਉਂ ਰਿੱਤ ਰੁੱਤ ਆਉਣੀ ਆ, ਅਗਲੇ ਮਹੀਨੇ ਤੋਂ ਸਟਾਰਟਿੰਗ ਆ ਫੇਰ ਫੁੱਲ ਕੰਮ, ਕਿਰਪਾ ਕੀ ਰੱਖਣਾ ਟੀਚਾ ਵੀਹ ਪੱਚੀ ਗਾਵਾਂ ਦਾ ਮਨ ਚ ਰੱਖਿਆ ਜੀ ਧਾਰ ਕੇ, ਮਹਾਰਾਜ ਸੁੱਖ ਰੱਖੇ, ਉਮਰ ਲੰਮੀ ਕਰੇ ਮਹਾਰਾਜ।
ਆ ਆ ਹਾਂ ਆ ਵੀ ਗੱਲ ਉਹ ਹੋ ਜਾਣੀ ਵੀ ਪੱਚੀ ਗਾਵਾਂ ਵਿਕਾਊ। ਆ ਠੀਕ ਹੈ, ਠੀਕ ਹੈ ਡਾਕਟਰ ਸਾਹਿਬ। ਲਓ ਵੀ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।